ਪ੍ਰਿੰਸ, ਢਾਈ ਸਾਲ ਦੇ ਕਾਰਜਕਾਲ ਦੇ ਵਿੱਚ ਚਾਰ ਵਾਰ ਔਰ ਇਸੇ ਸਾਲ ਇੱਕ ਸਾਲ ਦੇ ਅੰਦਰ ਤਿੰਨ ਵਾਰ ਮੰਤਰੀ ਮੰਡਲ ਦੇ ਵਿੱਚ ਬਦਲਾਵ ਹੋਇਆ ਹੈ ਔਰ ਬੀਤੇ ਕੱਲ ਜਿਹੜੇ ਨਵੇਂ ਚਿਹਰੇ ਸਨ ਉਹਨਾਂ ਨੇ ਸਹੁੰ ਵੀ ਚੁੱਕ ਲਈ ਹੈ।
ਇਹ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਨਵੇਂ ਚਿਹਰੇ ਨੇ, ਇਹਨਾਂ ਨਵੇਂ ਚਿਹਰਿਆਂ ਨੂੰ ਬਹੁਤ ਵੱਡੇ ਵਿਭਾਗ ਦਿੱਤੇ ਗਏ।
ਹੂੰ
ਤਰਨਪ੍ਰੀਤ ਸੌਂਦ ਹੁਣ ਛੇ ਵਿਭਾਗ ਦਿੱਤੇ ਗਏ, ਹਰਦੀਪ ਮੁੰਡੀਆਂ ਹੋਰਾਂ ਨੂੰ ਤਿੰਨ ਵਿਭਾਗ ਦਿੱਤੇ ਗਏ, ਬੜੇ ਅਹਿਮ ਵਿਭਾਗ ਨੇ।
ਜੀ
ਬਰਿੰਦਰ ਗੋਇਲ ਹੋਰਾਂ ਨੂੰ ਮਾਈਨਿੰਗ ਵਿਭਾਗ ਦਿੱਤਾ ਗਿਆ, ਜੋ ਕਿ ਇੱਕ ਬਹੁਤ ਵੱਡਾ ਵਿਭਾਗ ਕਿਹਾ ਜਾਂਦਾ ਹੈ। ਸਥਾਨਕ ਸਰਕਾਰਾਂ ਵਿਭਾਗ ਦੀ ਜੇਕਰ ਅਸੀਂ ਗੱਲ ਕਰੀਏ, ਰਵਜੋਤ ਹੋਰਾਂ ਨੂੰ ਵਿਭਾਗ ਦਿੱਤਾ ਗਿਆ। ਤਾਂ ਇਹ ਬਹੁਤ ਅਹਿਮ ਵਿਭਾਗ ਜਿਹੜੇ ਨੇ ਨਵੇਂ ਚਿਹਰਿਆਂ ਨੂੰ ਦਿੱਤੇ ਗਏ ਆ। ਔਰ ਬੜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਤੁਸੀਂ ਪਹਿਲੀ ਵਾਰ ਵਿਧਾਇਕ ਚੁਣੇ ਹੋਵੋ ਤੇ ਤੁਹਾਨੂੰ ਇੰਨੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਜਾਵੇ, ਤਾਂ ਫਿਰ ਕਿਤੇ ਨਾ ਕਿਤੇ ਉਹ ਜ਼ਿੰਮੇਵਾਰੀ ਦੋ ਤਰਫਾ ਤੋਂ ਦੇਖੀ ਜਾ ਸਕਦੀ ਹੈ। ਇੱਕ ਤਾਂ ਇਹ ਕਿ ਇਹਨਾਂ ਦੇ ਕੋਲ ਕੋਈ ਤਜਰਬਾ।
ਇਹਨਾਂ ਨੇ ਕੋਈ ਆਈਡੀਆ ਸ਼ੇਅਰ ਕੀਤੇ ਹੋਣੇ ਆ ਸਰਕਾਰ ਦੇ ਨਾਲ, ਹਾਈ ਕਮਾਂਡ ਦੇ ਨਾਲ ਕਿ ਸਾਨੂੰ ਵੀ ਮੌਕਾ ਦਿਓ, ਜਾਂ ਫਿਰ ਸਰਕਾਰ ਦੇ ਜਿਹੜੇ ਉਹ ਪੁਰਾਣੇ ਮੰਤਰੀ ਸੀ ਜਿਨ੍ਹਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ, ਉਹਨਾਂ ਦੇ ਕੰਮ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਸ਼ਿਕਾਇਤ ਪਹੁੰਚੀ ਹੋਣੀ ਹੈ। ਤਾਂ ਇਸ ਕਰਕੇ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਤਰਨਪ੍ਰੀਤ ਸੌਂਦ ਹੋਰਾਂ ਨੂੰ ਪੰਚਾਇਤੀ ਮਹਿਕਮਾ ਵੀ ਦੇ ਦਿੱਤਾ ਗਿਆ, ਜਿਹੜਾ ਲਾਲਜੀਤ ਭੁੱਲਰ ਹੋਰਾਂ ਦੇ ਕੋਲ ਸੀਗਾ। ਇਸ ਨੂੰ ਬੜੇ ਪੱਖੋਂ ਦੇਖਿਆ ਜਾ ਸਕਦਾ, ਪੰਚਾਇਤੀ ਚੋਣਾਂ ਸਿਰ ਤੇ ਨੇ ਔਰ ਇਸੇ ਦਰਮਿਆਨ ਜਿਹੜੇ ਪੰਚਾਇਤੀ ਵਿਭਾਗ ਸਾਂਭ ਰਹੇ ਨੇ ਲਾਲਜੀਤ ਭੁੱਲਰ, ਉਹਨਾਂ ਨੂੰ ਤਜਰਬਾ ਵੀ ਹੋਵੇਗਾ, ਪਰ ਫਿਰ ਵੀ ਜਿਹੜਾ ਇਹ ਤਰਨਪ੍ਰੀਤ ਸੌਂਦ ਹੋਰਾਂ ਨੂੰ ਮਹਿਕਮਾ ਦੇ ਦਿੱਤਾ ਗਿਆ, ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਜ਼ਿੰਮੇਵਾਰੀ ਨੂੰ ਤਰਨਪ੍ਰੀਤ ਸੌਂਦ ਕਿਵੇਂ ਸੰਭਾਲਣਗੇ। ਔਰ ਹਰਦੀਪ ਮੁੰਡੀਆਂ ਹੋਰਾਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੂੰ ਮਾਲੀਆ ਵਿਭਾਗ ਦੇ ਦਿੱਤਾ ਗਿਆ ਔਰ ਮਾਲੀਆ ਵਿਭਾਗ ਅਸੀਂ ਕਹਿ ਲਈਏ ਕਿ ਰੈਵਨਿਊ ਡਿਪਾਰਟਮੈਂਟ, ਜੋ ਕਿ ਪੰਜਾਬ ਦਾ ਸਭ ਤੋਂ ਅਹਿਮ ਡਿਪਾਰਟਮੈਂਟ ਮੰਨਿਆ ਜਾਂਦਾ ਹੈ ਔਰ ਸਭ ਤੋਂ ਵੱਧ ਚਰਚਾ ਦੇ ਵਿੱਚ ਆਉਂਦਾ ਹੈ ਰੈਵਨਿਊ ਡਿਪਾਰਟਮੈਂਟ, ਤਾਂ ਅਜਿਹੇ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ ਹੋਰਾਂ ਦੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਔਰ ਉਹਨਾਂ ਦੇ ਕੋਲ ਸ਼ਹਿਰੀ ਵਿਕਾਸ ਮੰਤਰਾਲਾ ਵੀ ਦਿੱਤਾ ਗਿਆ ਕਿ ਪੰਜਾਬ ਦੇ ਸ਼ਹਿਰਾਂ ਦੇ ਵਿਕਾਸ ਦੇ ਜਿਹੜੇ ਪ੍ਰੋਜੈਕਟ ਹੋਣੇ ਨੇ, ਕੇਂਦਰ ਤੋਂ ਪ੍ਰੋਜੈਕਟ ਆਉਣੇ ਨੇ, ਪੰਜਾਬ ਨੇ ਜੋ ਪਲੈਨਿੰਗਾਂ ਕੀਤੀਆਂ ਹੋਈਆਂ ਨੇ ਉਸ ਨੂੰ ਕਿਵੇਂ ਤਰੀਕੇ ਨਾਲ ਅੱਗੇ ਨਜਿੱਠਣਾ ਹੈ। ਤਾਂ ਇਹ ਵੱਡੀਆਂ ਜ਼ਿੰਮੇਵਾਰੀਆਂ ਦੇਣੀਆਂ ਚੌਥੇ ਫੇਰ ਬਦਲ 'ਚ ਇੱਕ ਵੱਖਰਾ ਵੱਖਰੇ ਤਰੀਕੇ ਨਾਲ ਸੋਚਿਆ ਜਾ ਸਕਦਾ, ਕਿਉਂਕਿ ਪਹਿਲਾਂ ਵੀ ਜਿਹੜੇ ਨੇ ਉਹ ਮਹਿਕਮਿਆਂ ਦੀ ਵੰਡ ਹੋਈ ਹੈ ਜਾਂ ਫੇਰ ਬਦਲ ਹੋਏ ਨੇ, ਪਰ ਤਜਰਬੇਕਾਰ ਲੀਡਰਾਂ ਦਿੱਤੇ ਗਏ। ਜੈਸੇ ਜਿਵੇਂ ਅਸੀਂ ਗੱਲ ਕਰ ਲਈ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੂੰ ਜਦੋਂ ਮੰਤਰੀ ਲਾਇਆ ਗਿਆ, ਉਹਨਾਂ ਨੂੰ ਖੇਤੀਬਾੜੀ ਮਹਿਕਮਾ ਦਿੱਤਾ ਗਿਆ ਸੀ। ਖੁੱਡੀਆਂ ਹੋਰਾਂ ਨੇ ਬੇਸ਼ੱਕ ਪਹਿਲੀ ਵਾਰ ਚੋਣ ਲੜੀ, ਆਮ ਆਦਮੀ ਪਾਰਟੀ ਤੋਂ ਚੋਣ ਲੜੀ, ਪਹਿਲਾਂ ਵੀ ਚੋਣ ਲੜੇ, ਪਰ ਉਹਨਾਂ ਨੂੰ ਤਜਰਬਾ ਹੈ ਸਿਆਸਤ ਦਾ, ਉਹ ਜ਼ਮੀਨੀ ਹਕੀਕਤ ਦੇ ਨਾਲ ਜੁੜੇ ਨੇ। ਔਰ ਜਿਹੜੇ ਹਰਦੀਪ ਸਿੰਘ ਮੁੰਡੀਆਂ ਨੇ ਔਰ ਤਰਨਪ੍ਰੀਤ ਸੌਂਦ ਨੇ, ਇਹ ਵੀ ਆਪਣੇ ਇਲਾਕੇ ਦੇ ਵਿੱਚ ਲੋਕਾਂ ਦੇ ਨਾਲ ਜੁੜੇ ਰਹੇ, ਇਹਨਾਂ ਨੇ ਚੀਜ਼ਾਂ ਨੂੰ ਸਮਝਿਆ, ਕਿਉਂਕਿ ਖੰਨਾ ਤੋਂ ਸੌਂਦ ਆਉਂਦੇ ਨੇ, ਇੰਡਸਟਰੀਅਲ ਏਰੀਆ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿਸ ਤਰੀਕੇ ਨਾਲ ਵਿਕਾਸ ਕਰਨਾ ਹੈ ਔਰ ਪਿੰਡਾਂ ਦੇ ਵਿੱਚ ਬਹੁਤ ਚੰਗਾ ਉੱਭਰੇ ਨੇ। ਖੰਨਾ ਜਿਹੜਾ ਇਲਾਕਾ, ਰੋਪੜ ਦੀ ਗੱਲ ਕਰੀਏ ਜਾਂ ਫਿਰ ਇਧਰੋਂ ਮੋਹਾਲੀ ਦੀ ਗੱਲ ਕਰੀਏ, ਇਹਨਾਂ ਇਲਾਕਿਆਂ ਨਾਲ ਲੱਗਦਾ, ਤਾਂ ਜ਼ਮੀਨੀ ਹਕੀਕਤ ਜਾਣਦੇ ਨੇ ਸ਼ਹਿਰਾਂ ਦੇ ਵਿੱਚ ਕਿਸ ਤਰੀਕੇ ਨਾਲ ਵਿਕਾਸ ਹੋਣਾ ਹੈ। ਔਰ ਇਹ ਇਹ ਜਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਆਪਣੇ ਆਪ 'ਚ ਅਹਿਮ ਹੈ। ਔਰ ਬਰਿੰਦਰ ਕੁਮਾਰ ਗੋਇਲ ਦੀ ਜੇਕਰ ਗੱਲ ਕਰੀਏ, ਲਹਿਰਾ ਗਾਗਾ ਤੋਂ ਆਉਂਦੇ ਨੇ, ਇਹਨਾਂ ਨੂੰ ਮਾਈਨਿੰਗ ਵਿਭਾਗ ਦਿੱਤਾ ਗਿਆ ਜੋ ਕਿ ਇੱਕ ਵੱਡਾ ਵਿਭਾਗ ਹੈ। ਇਹ ਪਹਿਲਾਂ ਸੀਐਮ ਭਗਵੰਤ ਮਾਨ ਹੋਰਾਂ ਦੇ ਕੋਲ ਬਕਾਇਦਾ ਰਿਹਾ, ਹੁਣ ਸਿੱਧਾ ਇਹ ਬਰਿੰਦਰ ਕੁਮਾਰ ਗੋਇਲ ਦੇ ਕੋਲ ਜਾਂਦਾ ਹੈ। ਦੇਖੋ ਕਿੱਡੀ ਵੱਡੀ ਜ਼ਿੰਮੇਵਾਰੀ ਹੈ ਕਿ ਜਿਹੜਾ ਡਿਪਾਰਟਮੈਂਟ ਸੀਐਮ ਦੇ ਕੋਲੇ ਹੋਵੇ ਔਰ ਸਿੱਧਾ ਡਿਪਾਰਟਮੈਂਟ ਨਵੇਂ ਚਿਹਰੇ ਨੂੰ ਦੇ ਦਿੱਤਾ ਗਿਆ, ਤਾਂ ਬਰਿੰਦਰ ਗੋਇਲ ਦੇ ਉੱਤੇ ਵੀ ਵੱਡੀ ਜ਼ਿੰਮੇਵਾਰੀ ਹੈ। ਤਾਂ ਇਹ ਹੋ ਗਏ ਤਿੰਨ ਮੰਤਰੀ। ਔਰ ਬਰਿੰਦਰ ਗੋਇਲ ਦੀ ਜੇਕਰ ਗੱਲ ਕਰੀਏ, ਉਹਨਾਂ ਨੂੰ ਜ਼ਮੀਨੀ ਅਤੇ ਪਾਣੀ ਦੀ ਸੰਭਾਲ ਦਾ ਮਹਿਕਮਾ ਵੀ ਦਿੱਤਾ ਗਿਆ। ਸਭ ਤੋਂ ਵੱਡਾ ਮਸਲਾ ਸਾਡੇ ਪੰਜਾਬ ਦਾ ਪਾਣੀ, ਜਿਹੜਾ ਧਰਤੀ ਹੇਠਲਾ ਪਾਣੀ ਦਿਨੋਂ ਦਿਨ ਪੱਧਰ ਨੀਚੇ ਨੂੰ ਡਿੱਗ ਰਿਹਾ ਹੈ, ਉਸ ਤੇ ਉਸ ਦੀ ਸਾਂਭ ਸੰਭਾਲ ਦਾ ਜਿਹੜਾ ਮਹਿਕਮਾ ਉਹ ਗੋਇਲ ਹੋਰਾਂ ਨੂੰ ਦਿੱਤਾ। ਔਰ ਗੋਇਲ ਹੋਰਾਂ ਨੇ ਬੀਤੀ ਸ਼ਾਮ ਸਾਡੇ ਸਹਿਯੋਗੀ ਸੁਰਖਾਬ ਹੋਰਾਂ ਨੇ ਵੀ ਗੱਲ ਕੀਤੀ, ਕਹਿੰਦੇ ਨਵੀਆਂ ਪਾਲਿਸੀ ਬਣਾਵਾਂਗੇ, ਕਿਸੇ ਤਰੀਕੇ ਦਾ ਵੀ ਕੋਈ ਵੀ ਮਾਫੀਆ ਨਹੀਂ ਚੱਲਣ ਦੇਵਾਂਗੇ। ਤਾਂ ਜਲ ਸਰੋਤ ਮਹਿਕਮਾ ਵੀ ਉਹਨਾਂ ਨੂੰ ਦਿੱਤਾ ਗਿਆ। ਡਾਕਟਰ ਰਵਜੋਤ ਸਿੰਘ ਨੂੰ ਜਿਹੜੇ ਦੋ ਮਹਿਕਮੇ ਦਿੱਤੇ ਗਏ, ਸੰਸਦੀ ਕਾਰਜ ਔਰ ਸਥਾਨਕ ਸਰਕਾਰਾਂ। ਇੱਕ ਤਰੀਕੇ ਨਾਲ ਸੰਸਦੀ ਕਾਰਜ ਯਾਨੀ ਕਿ ਪਾਰਲੀਮੈਂਟ ਅਫੇਅਰਸ ਅਸੀਂ ਕਹਿੰਦੇ ਆ ਇਹਨੂੰ। ਔਰ ਜਿਹੜੀ ਗੱਲ ਕੀਤੀ ਜਾਵੇ, ਡਾਕਟਰ ਰਵਜੋਤ ਹੋਰਾਂ ਨੂੰ ਸਰਕਾਰ ਦੇ ਵਿੱਚ ਵੱਡੀ ਜ਼ਿੰਮੇਵਾਰੀ ਮਿਲੀ ਹੈ। ਜਦੋਂ ਵਿਧਾਨ ਸਭਾ ਸੈਸ਼ਨ ਹੋਣੇ ਆ, ਵਿਧਾਨ ਸਭਾ ਦੀ ਕਮੇਟੀਆਂ ਦੇ ਫੈਸਲੇ ਹੋਣੇ ਨੇ, ਉਹਨਾਂ ਦੇ ਵਿੱਚ ਸਿੱਧੀ ਇਨਵੋਲਵਮੈਂਟ ਡਾਕਟਰ ਰਵਜੋਤ ਹੋਰਾਂ ਦੀ ਰਹੇਗੀ, ਉਹ ਇੱਕ ਵੱਡੀ ਜ਼ਿੰਮੇਵਾਰੀ ਹੈ। ਔਰ ਸਥਾਨਕ ਸਰਕਾਰਾਂ ਸਥਾਨਕ ਸਰਕਾਰਾਂ ਯਾਨੀ ਕਿ ਜਿਹੜੇ ਨਗਰ ਨਿਗਮ ਇਸ ਡਿਪਾਰਟਮੈਂਟ ਦੇ ਵਿੱਚ ਆਉਂਦੇ ਆ, ਇਹ ਵੱਡੀ ਜ਼ਿੰਮੇਵਾਰੀ। ਔਰ ਸਭ ਤੋਂ ਕਰਪਟ ਮਹਿਕਮਾ ਕਿਹਾ ਜਾਂਦਾ, ਸਭ ਤੋਂ ਅਹਿਮ ਮਹਿਕਮਾ ਕਿਹਾ ਜਾਂਦਾ ਸਥਾਨਕ ਸਰਕਾਰਾਂ। ਔਰ ਅਜਿਹੇ ਦੇ ਵਿੱਚ ਅਜਿਹੇ ਮਹਿਕਮੇ ਜਦੋਂ ਮਿਲਦੇ ਨੇ ਤਾਂ ਮੰਤਰੀਆਂ ਨਾਲ ਕਈ ਵਾਰ ਵਿਵਾਦ ਵੀ ਜੁੜਦੇ ਨੇ। ਇਸ ਕਰਕੇ ਡਾਕਟਰ ਰਵਜੋਤ ਹੋਰਾਂ ਦੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਤੈਅ ਕੀਤੀ ਗਈ ਹੈ। ਤਾਂ ਇਹ ਜਿਹੜੀਆਂ ਗੱਲਾਂ ਅਹਿਮ ਨੇ। ਔਰ ਇਹ ਚਾਰ ਮਹਿਕਮੇ ਹੋ ਗਏ। ਮਹਿੰਦਰ ਭਗਤ ਹੋਰਾਂ ਦੀ ਤੁਸੀਂ ਗੱਲ ਕੀਤੀ ਜਾਵੇ ਤਾਂ ਰੱਖਿਆ ਸੇਵਾਵਾਂ ਭਲਾਈ ਬਹੁਤ ਅਹਿਮ ਮਹਿਕਮਾ ਇਹਨਾਂ ਨੂੰ ਵੀ ਦਿੱਤਾ ਗਿਆ। ਬਾਗਬਾਨੀ ਜਿਹੜਾ ਮਹਿਕਮਾ ਦਿੱਤਾ ਗਿਆ, ਆਜ਼ਾਦੀ ਘੁਲਾਟੀਆਂ ਮਹਿਕਮਾ ਦਿੱਤਾ ਗਿਆ, ਫਰੀਡਮ ਫਾਈਟਰਸ ਮਹਿਕਮਾ ਉਹਨਾਂ ਨੂੰ ਦਿੱਤਾ ਗਿਆ ਜੋ ਕਿ ਇੱਕ ਵਿਸ਼ੇਸ਼ ਮਹਿਕਮਾ ਆ। ਉਹਨਾਂ ਦੀ ਸਾਂਭ ਸੰਭਾਲ ਜਿਨ੍ਹਾਂ ਪੰਜਾਬ ਦੇ ਵਿੱਚ, ਚਾਹੇ ਉਹ ਆਜ਼ਾਦ ਹਿੰਦ ਫੌਜ ਦੀ ਗੱਲ ਕਰੀਏ, ਜਦੋਂ ਉਹ ਆਜ਼ਾਦੀ ਵੇਲੇ ਦੀ ਇਹ ਬਣੀ ਫੌਜ ਹੈ, ਉਹਨਾਂ ਦੇ ਪਰਿਵਾਰ ਜਿਹੜੇ ਕਈ ਅੱਜ ਵੀ ਰੁਲੇ ਹੋਏ ਨੇ, ਸਾਨੂੰ ਕਿ ਉਹ ਅਕਸਰ ਗੱਲਬਾਤ ਅਸੀਂ ਵੀ ਉਹਨਾਂ ਪਰਿਵਾਰਾਂ ਨਾਲ ਕੀਤੀ, ਉਹ ਪਰਿਵਾਰਾਂ ਦੇ ਕੋਲ ਉਦੋਂ ਦੇ ਮੈਡਲ ਸਾਂਭੇ ਹੋਏ ਨੇ ਦਿੱਤੀ, ਪਰ ਅੱਜ ਵੀ ਉਹਨਾਂ ਨੂੰ ਪੰਦਰਾਂ ਅਗਸਤ, ਛੱਬੀ ਜਨਵਰੀ ਤੇ ਬੁਲਾਇਆ ਨਹੀਂ ਜਾਂਦਾ। ਤਾਂ ਅਜਿਹੇ ਦੇ ਵਿੱਚ ਮਹਿੰਦਰ ਭਗਤ ਹੋਰਾਂ ਦੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਕੀਤੀ ਗਈ ਹੈ। ਔਰ ਦੂਜੇ ਪਾਸੇ ਫੇਰ ਬਦਲ ਦੀ ਗੱਲ ਕੀਤੀ ਜਾਵੇ, ਅਸੀਂ ਫੇਰ ਬਦਲ ਦੇ ਵਿੱਚ ਲਾਲਜੀਤ ਭੁੱਲਰ ਹੋਰਾਂ ਦੀ ਗੱਲ ਕਰਦੇ ਹਾਂ। ਪੰਚਾਇਤੀ ਮਹਿਕਮਾ ਬੇਸ਼ੱਕ ਉਹਨਾਂ ਦੇ ਕੋਲੋਂ ਖੋਹ ਕੇ ਉਹਨਾਂ ਨੂੰ ਦੇ ਦਿੱਤਾ ਗਿਆ, ਪਰ ਲਾਲਜੀਤ ਭੁੱਲਰ ਦੀ ਜ਼ਿੰਮੇਵਾਰੀ ਉਸੇ ਥਾਂ ਤੇ ਓਨੀ ਕੁ ਹੀ ਹੈ, ਕਿਉਂਕਿ ਉਹਨਾਂ ਨੂੰ ਜੇਲ੍ਹ ਮਹਿਕਮਾ ਦੇ ਦਿੱਤਾ ਗਿਆ ਜਿਹੜਾ ਸੀਐਮ ਭਗਵੰਤ ਮਾਨ ਹੋਰਾਂ ਨੇ ਆਪਣੇ ਕੋਲ ਰੱਖਿਆ ਹੋਇਆ ਸੀਗਾ, ਤਾਂ ਉਹ ਮਹਿਕਮਾ ਜਿਹੜਾ ਹੁਣ ਸਿੱਧੇ ਤੌਰ ਉਹਨਾਂ ਨੂੰ ਦਿੱਤਾ ਗਿਆ। ਤਾਂ ਇਹ ਜ਼ਿੰਮੇਵਾਰੀ ਵੱਡੀ ਹੈ ਕਿ ਇਸ ਕਰਕੇ ਦਿੱਤਾ ਗਿਆ ਕਿ ਤੁਸੀਂ ਜੇਲ੍ਹ ਨੂੰ ਦੇਖੋ। ਤਾਂ ਅਜਿਹੇ ਦੇ ਵਿੱਚ ਪੰਚਾਇਤੀ ਵੀ ਆਪਣੇ ਆਪ 'ਚ ਵੱਡਾ ਮਸਲਾ, ਚੋਣਾਂ ਸਿਰ ਤੇ ਆ ਗਈਆਂ ਨੇ ਜਾਂ ਗੁੱਡ ਬੁੱਕ ਦੇ ਵਿੱਚ ਨੇ ਲਾਲਜੀਤ ਭੁੱਲਰ ਮੰਤਰੀਆਂ ਦੀ, ਇਸ ਕਰਕੇ ਹੁਣ ਉਹਨਾਂ ਨੂੰ ਉਹਨਾਂ ਦੇ ਕੋਲ ਪੰਚਾਇਤੀ ਵਿਭਾਗ ਰਿਹਾ, ਤਾਂ ਹੁਣ ਉਹਨਾਂ ਦੇ ਕੋਲ ਟਰਾਂਸਪੋਰਟ ਵੀ ਵੱਡਾ ਮਸਲਾ ਪੰਜਾਬ ਦਾ, ਲਗਾਤਾਰ ਘਾਟੇ 'ਚ ਜਾ ਰਹੀ ਹੈ, ਪਰ ਸਰਕਾਰ ਤਾਂ ਦਾਅਵਾ ਕਰਦੀ ਹੈ ਕਿ ਕੋਈ ਘਾਟਾ ਨਹੀਂ ਹੈ, ਕੋਈ ਨੁਕਸਾਨ ਨਹੀਂ ਹੈ, ਪਰ ਹੁਣ ਉਹਨਾਂ ਦੇ ਕੋਲ ਜੇਲ੍ਹ ਮਹਿਕਮਾ ਦਿੱਤਾ ਗਿਆ। ਹੁਣ ਗੱਲ ਕਰਦੇ ਹਾਂ ਹਰਜੋਤ ਬੈਂਸ ਹੋਰਾਂ ਦੇ ਮੰਤਰਾਲਿਆਂ, ਜਿਹੜੇ ਉਹਨਾਂ ਦੇ ਕੋਲ ਵੀ ਹਾਇਰ ਐਜੂਕੇਸ਼ਨ ਦੇ ਮੰਤਰਾਲੇ ਦਿੱਤੇ ਗਏ, ਨਾਲ ਉਹਨਾਂ ਨੂੰ ਲੋਕ ਸੂਚਨਾ ਸੰਪਰਕ ਵਿਭਾਗ ਦਿੱਤਾ ਗਿਆ ਜਿਹੜਾ ਅਨਮੋਲ ਗਗਨਮਾਨ ਹੋਰਾਂ ਦੇ ਕੋਲ ਸੀਗਾ। ਉਹ ਮਹਿਕਮਾ ਜਿਹੜਾ ਹਰਜੋਤ ਬੈਂਸ ਹੋਰਾਂ ਨੂੰ ਦਿੱਤਾ ਗਿਆ। ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੀ ਜ਼ਿੰਮੇਵਾਰੀ ਉਸੇ ਤਰੀਕੇ ਨਾਲ ਚੱਲ ਰਹੀ ਹੈ। ਹੁਣ ਸੀਐਮ ਭਗਵੰਤ ਮਾਨ ਹੋਰਾਂ ਥੋੜਾ ਭਾਰ ਹੌਲਾ ਹੋਇਆ ਹੈ। ਸੀਐਮ ਭਗਵੰਤ ਮਾਨ ਹੋਰਾਂ ਕੋਲ ਹੁਣ ਨੌ ਮਹਿਕਮੇ ਨੇ, ਪਹਿਲਾਂ ਮਹਿਕਮੇ ਬਹੁਤ ਸੀਗੇ ਤਾਂ ਹੁਣ ਉਹਨਾਂ ਦੀ ਵੰਡ ਕੀਤੀ ਹੈ। ਹਾਲੇ ਵੀ ਦੋ ਕੁਰਸੀਆਂ ਖਾਲੀ ਨੇ ਕਿ ਉਹ ਦੋ ਕੁਰਸੀਆਂ ਤੇ ਆਉਣ ਵਾਲੇ ਸਮੇਂ ਤੇ ਜਿਹੜੀ ਪਰਫਾਰਮੈਂਸ ਦੇਖ ਕੇ ਐਮਐਲਏ ਨੂੰ ਬਿਠਾਇਆ ਜਾਵੇਗਾ ਜਾਂ ਇਹਨਾਂ ਦੇ ਵਿੱਚੋਂ ਕਿਸੇ ਨੂੰ ਜ਼ਿੰਮੇਵਾਰੀ ਵਧਾ ਦਿੱਤੀ ਜਾਵੇਗੀ। ਇਹ ਜਿਹੜੀਆਂ ਚਰਚਾਵਾਂ ਰਹਿਣੀਆਂ ਨੇ, ਕਿਉਂਕਿ ਚੌਥਾ ਫੇਰਬਦਲ ਹੈ ਔਰ ਸਭ ਤੋਂ ਇੰਟਰਸਟਿੰਗ ਫੇਰਬਦਲ ਇਸ ਵਾਰ ਦਾ ਰਿਹਾ ਹੈ, ਕਿਉਂਕਿ ਪਹਿਲਾਂ ਵੀ ਫੇਰਬਦਲ ਹੋਇਆ ਪਰ ਇਸ ਤਰੀਕੇ ਨਾਲ ਡਿਪਾਰਟਮੈਂਟ ਜਿਹੜੇ ਆ ਉਹ ਵੱਡੇ ਵੱਡੇ ਡਿਪਾਰਟਮੈਂਟ ਨਵੇਂ ਚਿਹਰਿਆਂ ਨੂੰ ਦੇ ਦਿੱਤਾ ਜਾਣਾ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪਣੀ ਕਿ ਤੁਸੀਂ ਸੌਂਪੋ। ਔਰ ਬਕਾਇਦਾ ਤਰਨਪ੍ਰੀਤ ਸੌਂਦ ਹੋਰਾਂ ਦਾ ਇਹ ਕਹਿਣਾ ਕਿ ਸਾਨੂੰ ਸੀਐਮ ਭਗਵੰਤ ਮਾਨ ਹੋਰਾਂ ਦਾ ਫੋਨ ਆਇਆ ਕਿ ਅਸੀਂ ਤੁਹਾਨੂੰ ਜ਼ਿੰਮੇਵਾਰੀ ਦੇਣੀ ਹੈ, ਤੁਹਾਡਾ ਕੰਮ ਬਹੁਤ ਵਧੀਆ ਆ ਔਰ ਇਹ ਜ਼ਿੰਮੇਵਾਰੀ ਤੁਸੀਂ ਸਾਂਭਣੀ ਹੈ। ਤਾਂ ਭਾਵੁਕ ਵੀ ਹੋਏ ਤਰਨਪ੍ਰੀਤ ਸੌਂਦ ਹੋਣ ਚਾਹੇ ਹਰਦੀਪ ਮੁੰਡੀਆਂ ਹੋਣ। ਤਾਂ ਜਿਹੜੀ ਇਹ ਗੱਲ ਹੈ ਇੱਕ, ਤੁਸੀਂ ਦੇਖੋ ਸੀਐਮ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਤੁਹਾਡਾ ਕੰਮ ਬਹੁਤ ਵਧੀਆ ਹੈ, ਤੁਹਾਨੂੰ ਅਸੀਂ ਕੁਰਸੀ ਤੇ ਬਿਠਾਉਣਾ। ਫਿਰ ਕਿਤੇ ਨਾ ਕਿਤੇ ਉਹਨਾਂ ਮੰਤਰੀਆਂ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਜ਼ਰੂਰ ਜਾ ਸਕਦੇ ਨੇ। ਹਾਲਾਂਕਿ ਕੋਈ ਚਰਚਾ ਕਿਸੇ ਲੀਡਰ ਨੇ, ਕੋਈ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਜਾਂ ਸੀਐਮ ਭਗਵੰਤ ਮਾਨ ਨੇ ਬੇਸ਼ੱਕ ਕੁਝ ਨਹੀਂ ਕਿਹਾ, ਪਰ ਚਰਚਾ ਦਾ ਵਿਸ਼ਾ ਤਾਂ ਜ਼ਰੂਰ ਹੈ ਕਿ ਉਹਨਾਂ ਦੀ
ਪ੍ਰਿੰਸ, ਚਰਚਾ ਇਸ ਗੱਲ ਦੀ ਵੀ ਹੈ ਕਿ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਕੇਜਰੀਵਾਲ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸੀਐਮ ਦੀ ਕੁਰਸੀ ਛੱਡੀ, ਕਿ ਆਮ ਆਦਮੀ ਪਾਰਟੀ ਹੁਣ ਤਿਆਗ ਦੀ ਰਾਜਨੀਤੀ ਵੱਲ ਫੋਕਸ ਕਰ ਰਹੀ ਹੈ? ਯਾਨੀ ਸ਼ੁਰੂਆਤ ਜੋ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਦਿੱਲੀ ਤੋਂ ਕੀਤੀ ਔਰ ਹੁਣ ਉਹੀ ਚੀਜ਼ ਪੰਜਾਬ 'ਚ, ਅਗਰ ਕੋਈ ਵੀ ਮੰਤਰੀ ਜਿਹੜਾ ਵਿਵਾਦਾਂ 'ਚ ਰਿਹਾ ਜਾਂ ਦਾਗੀ ਮੰਤਰੀ ਹੈ, ਉਸ ਨੂੰ ਲਾਂਭੇ ਕਰਕੇ ਨਵੇਂ ਚਿਹਰਿਆਂ ਨੂੰ ਮੌਕਾ ਦਈਏ, ਸਾਫ਼ ਸੁਥਰੀ ਛਵੀ। ਦੂਸਰੀ ਗੱਲ ਕੀ ਇਸ ਦਾ ਫਾਇਦਾ ਆਉਣ ਵਾਲੀ ਚੋਣਾਂ ਦੇ ਵਿੱਚ ਹੋਏਗਾ? ਪੰਚਾਇਤੀ ਚੋਣਾਂ ਵੀ ਪੰਜਾਬ 'ਚ ਨੇ, ਚਾਰ ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਵੀ ਨੇ।
ਗੱਲ ਕੀਤੀ ਜਾਵੇ, ਹਰ ਇੱਕ ਪਾਰਟੀ ਦੀ ਆਪਣੀ ਪਲੈਨਿੰਗ ਹੁੰਦੀ ਹੈ। ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰੀਏ, ਇਹਨਾਂ ਦੀ ਪਲੈਨਿੰਗ ਔਰ ਇਹਨਾਂ ਦੇ ਜਿਸ ਤਰੀਕੇ ਨਾਲ ਇਹ ਅਸਤੀਫੇ ਵਾਲੀ ਰਾਜਨੀਤੀ ਹੈ ਜਾਂ ਫਿਰ ਬਦਲਾਅ ਵਾਲੀ ਰਾਜਨੀਤੀ ਹੈ, ਉਹ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਪਲਾਨ ਕਰਦੀ ਹੈ ਇਹ ਹੈਰਾਨ ਵੀ ਕਰਦੀ ਹੈ ਔਰ ਇਹਨਾਂ ਦਾ ਫਾਇਦਾ ਵੀ ਜਿਹੜਾ ਆਮ ਆਦਮੀ ਪਾਰਟੀ ਨੂੰ ਵੀ ਹੁੰਦਾ ਹੈ, ਕਿਉਂਕਿ ਸੰਦੀਪ ਪਾਠਕ ਨੇ ਜਿਹੜੇ ਜਿਹੜੇ ਜਿਸ ਦੀ ਤੁਲਨਾ ਜਿਹੜੀ ਹੈ ਉਹਨਾਂ ਦੇ ਨਾਲ ਔਰ ਤਮਾਮ ਰਾਜਨੀਤਿਕ ਸਲਾਹਕਾਰਾਂ ਦੇ ਨਾਲ ਕੀਤੀ ਜਾਂਦੀ ਹੈ। ਆਮ ਆਦਮੀ ਪਾਰਟੀ ਦੇ ਸੰਦੀਪ ਪਾਠਕ ਜਿਹੜਾ ਪੰਜਾਬ ਦੇ ਵਿੱਚ ਵੀ ਜਿਹੜਾ ਗੱਲਬਾਤ ਸੀਐਮ ਭਗਵੰਤ ਮਾਨ ਹੋਰਾਂ ਦੇ ਨਾਲ ਚੱਲਦੀ ਹੈ। ਤਾਂ ਤੁਸੀਂ ਦੇਖੋ ਲੋਕਾਂ ਦਾ ਭਰੋਸਾ ਜਿੱਤਣ ਵਾਲੀ ਗੱਲ ਹੁੰਦੀ ਹੈ। ਜਿਸ ਤਰੀਕੇ ਨਾਲ ਕੇਜਰੀਵਾਲ ਹੋਰਾਂ ਨੇ ਅਸਤੀਫਾ ਦਿੱਤਾ, ਉਸ ਤੋਂ ਪਹਿਲਾਂ ਵੀ ਅਸਤੀਫਾ ਤੁਹਾਨੂੰ ਯਾਦ ਹੋਵੇਗਾ ਜਦੋਂ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ, ਸ਼ਾਇਦ ਮੈਂ ਗਲਤ ਨਾ ਹੋਵਾਂ, ਤੇਰਾਂ ਚੌਦਾਂ ਜਾਂ ਚੌਦਾਂ ਪੰਦਰਾਂ ਦੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਹੋਰਾਂ ਨੇ ਅਸਤੀਫਾ ਦਿੱਤਾ ਸੀ, ਉਣੰਜਾ ਦਿਨ ਦੀ ਸਰਕਾਰ ਚਲਾਈ ਸੀ ਔਰ ਉਸ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਸੀ, ਫਿਰ ਚੋਣ ਲੜੇ ਸੀ, ਉਸ ਤੋਂ ਬਾਅਦ ਉਹਨਾਂ ਨੇ ਤਾਬੜਤੋੜ ਜਿੱਤ ਹਾਸਲ ਕੀਤੀ ਸੀ ਔਰ ਅੱਜ ਤੱਕ ਉਹ ਸੀਐਮ ਦੀ ਕੁਰਸੀ ਤੇ ਬੈਠੇ ਰਹੇ ਔਰ ਹੁਣ ਕੁਝ ਮਹੀਨੇ ਬਾਅਦ ਦਿੱਲੀ ਦੇ ਵਿੱਚ ਚੋਣਾਂ ਨੇ ਔਰ ਉਸ ਤੋਂ ਠੀਕ ਪਹਿਲਾਂ ਉਹਨਾਂ ਨੇ ਫਿਰ ਅਸਤੀਫਾ ਦੇ ਦਿੱਤਾ ਹੈ। ਉਹਨਾਂ ਦਾ ਕਹਿਣਾ ਕਿ ਜੇਕਰ ਮੈਂ ਭ੍ਰਸ਼ਟ ਹਾਂ, ਜੇ ਮੈਂ ਮੈਂ ਕਰਪਟ ਹਾਂ ਤਾਂ ਲੋਕ ਮੈਨੂੰ ਹਰਾ ਦੇਣਗੇ, ਜੇ ਮੈਂ ਕਰਪਟ ਨਹੀਂ ਹਾਂ ਲੋਕ ਮੈਨੂੰ ਜਿਤਾ ਦੇਣਗੇ। ਤਾਂ ਹੁਣ ਪੰਜਾਬ ਦੇ ਵਿੱਚ ਲੋਕਾਂ ਨੂੰ ਇਹ ਕਿਤੇ ਨਾ ਕਿਤੇ ਦਿਖਾਇਆ ਗਿਆ ਕਿ ਜਿਹੜੇ ਮੰਤਰੀ ਕੰਮ ਨਹੀਂ ਕਰਦੇ ਅਸੀਂ ਲਾਂਭੇ ਕਰਾਂਗੇ ਔਰ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ। ਪਹਿਲਾਂ ਬਹੁਤ ਸਾਰੇ ਲੀਡਰ ਕੈਪਟਨ ਦੀ ਕਾਰਜਕਾਲ ਦੌਰਾਨ, ਚੰਨੀ ਦੇ ਕਾਰਜਕਾਲ ਦੌਰਾਨ ਇਲਜ਼ਾਮ ਜਿਹੜੇ ਲੀਡਰਾਂ ਤੇ ਲੱਗੇ ਕਿ ਇਹਨਾਂ ਨੇ ਘੁਟਾਲਾ ਕੀਤਾ, ਪਰ ਕਿਸੇ ਨੂੰ ਲਾਂਭੇ ਇਸ ਤਰੀਕੇ ਨਹੀਂ ਸੀ ਕੀਤਾ ਜਾਂਦਾ। ਪਰ ਇੱਥੇ ਤਾਂ ਨਾ ਤਾਂ ਕੋਈ ਇਲਜ਼ਾਮ ਲੱਗੇ ਨੇ, ਨਾ ਕਿਸੇ ਦੀ ਕੋਈ ਕਾਲ ਰਿਕਾਰਡਿੰਗ ਵਾਇਰਲ ਹੋਈ ਹੈ, ਨਾ ਕੋਈ ਕਥਿਤ ਵੀਡੀਓ ਵਾਇਰਲ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ। ਕੋਈ ਕਾਰਨ ਵੀ ਨਹੀਂ ਦੱਸਿਆ ਕਿ ਇਹਨਾਂ ਨੂੰ ਅੰਦਰ ਖਾਤੇ ਕਾਰਨ ਦੱਸਿਆ ਹੋਵੇਗਾ, ਅਨਮੋਲ ਗਗਨ ਮਾਨ ਹੋਰਾਂ ਨੂੰ ਕੋਈ ਕਾਰਨ ਦੱਸਿਆ ਹੋਵੇਗਾ।
ਲੇਕਿਨ ਚੇਤਨ ਚੇਤਨ ਸਿੰਘ ਜੋੜਾ ਮਾਜਰਾ ਪ੍ਰਿੰਸ ਜ਼ਰੂਰ ਨਾਰਾਜ਼ਗੀ ਜ਼ਾਹਿਰ ਕਰਦੇ ਨਜ਼ਰ ਆਏ ਨੇ।
ਜੋੜਾ ਮਾਜਰਾ ਹਾਲਾਂਕਿ ਨਾਰਾਜ਼ ਜ਼ਰੂਰ ਨੇ।
ਉਹਨਾਂ ਨੇ ਕਿਹਾ ਕਿ ਪੂਰੀ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਉਹਨਾਂ ਨੇ ਆਪਣਾ ਕੰਮ ਕੀਤਾ, ਲੇਕਿਨ ਇਸ ਤਰੀਕੇ ਲਾਂਭੇ ਕਰ ਦਿੱਤਾ ਗਿਆ, ਛੁੱਟੀ ਕਰ ਦਿੱਤੀ ਗਈ। ਉਹਨਾਂ ਨੇ ਨਾਰਾਜ਼ਗੀ ਜ਼ਰੂਰ ਜ਼ਾਹਿਰ ਕੀਤੀ ਹੈ।
ਹਾਂ ਬਿਲਕੁਲ, ਉਹਨਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਹੈ, ਪਰ ਇੱਕ ਗੱਲ ਤੁਸੀਂ ਦੇਖੋ ਦੀਪਤੀ, ਇਹ ਨਾਰਾਜ਼ਗੀ ਕਿਤੇ ਨਾ ਕਿਤੇ ਨੁਕਸਾਨ ਵੀ ਕਰ ਸਕਦੀ ਆਉਣ ਵਾਲੇ ਦਿਨਾਂ 'ਚ। ਤੁਸੀਂ ਲੋਕਾਂ ਦੇ ਅੱਗੇ ਠੀਕ ਹੈ ਪਾਰਟੀ ਦੇ ਵਿੱਚ ਕੋਈ ਹੋਰ ਜ਼ਿੰਮੇਵਾਰੀ ਵੀ ਲਾਈ ਜਾ ਸਕਦੀ ਹੈ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਮੰਤਰੀ ਮੰਡਲ ਤੋਂ, ਤਾਂ ਕਿਤੇ ਨਾ ਕਿਤੇ ਉਹ ਲੀਡਰ ਨਾਰਾਜ਼ ਵੀ ਹੋਣਗੇ। ਤਾਂ ਇਹ ਚਰਚਾ ਨੇ, ਹਾਲਾਂਕਿ ਅਸੀਂ ਇਸ ਤੇ ਕੁਝ ਇਹ ਨਹੀਂ ਕਹਿ ਸਕਦੇ ਕਿ ਪਾਰਟੀ ਦੀ ਕੋਈ ਪਹਿਲਾਂ ਹੀ ਗੱਲਬਾਤ ਹੋਈ ਹੋਵੇਗੀ ਕਿ ਅਸੀਂ ਸਾਰਿਆਂ ਨੂੰ ਮੌਕਾ ਦੇਣਾ, ਅਸੀਂ ਲੋਕਾਂ ਦੇ ਲੋਕਾਂ ਦੀ ਭਲਾਈ ਦੇ ਲਈ ਮੌਕਾ ਦੇਣਾ ਕਿ ਕਿਸ ਦੇ ਕੋਲ ਵਧੀਆ ਆਈਡੀਆ, ਕਿਸ ਦੇ ਕੋਲ ਨਹੀਂ ਹੈ। ਤਾਂ ਇਹ ਪਲੈਨਿੰਗ ਅੰਦਰ ਖਾਤੇ ਹੋ ਸਕਦੀ। ਕੁਝ ਵੀ ਇਸ ਤੇ ਕਹਿਣਾ ਠੀਕ ਨਹੀਂ ਹੋਵੇਗਾ ਕਿ ਕੋਈ ਕਰਪਟ ਹੈ, ਕਿਸੇ ਦੇ ਕੋਈ ਇਲਜ਼ਾਮ ਨੇ, ਪਰ ਜਦੋਂ ਪਾਰਟੀ ਤੋਂ ਜਦੋਂ ਮੰਤਰੀ ਮੰਡਲ ਤੋਂ ਬਾਹਰ ਦਾ ਰਸਤਾ ਇੱਕ ਵਾਰ ਦਿਖਾਇਆ ਜਾਂਦਾ ਤਾਂ ਫਿਰ ਕਿਤੇ ਨਾ ਕਿਤੇ ਜ਼ਰੂਰ ਸੋਚਿਆ ਜਾਂਦਾ ਹੈ। ਮੈਂ ਇਸ ਕਰਕੇ ਕਹਿ ਰਿਹਾ, ਜਦੋਂ ਨਵੇਂ ਮੰਤਰੀਆਂ ਨੂੰ CM Bhagwant Mann ਦਾ ਫੋਨ ਗਿਆ ਹੈ ਕਿ ਤੁਹਾਡਾ ਕੰਮ ਚੰਗਾ, ਅਸੀਂ ਤੁਹਾਨੂੰ ਮੌਕਾ ਦੇਣਾ, ਇਸ ਦਾ ਮਤਲਬ ਤਾਂ ਫਿਰ ਇਹੀ ਹੋਇਆ ਨਾ ਕਿ ਉਹਨਾਂ ਮੰਤਰੀਆਂ ਦਾ ਕੰਮ ਠੀਕ ਨਹੀਂ ਸੀਗਾ, ਇਸ ਕਰਕੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ।
ਠੀਕ ਹੈ ਪ੍ਰਿੰਸ, ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤਾਂ ਵੱਡਾ ਫੇਰਬਦਲ ਹੋ ਗਿਆ, ਮਾਨ ਦੀ ਨਵੀਂ ਟੀਮ ਤਿਆਰ ਹੈ ਔਰ ਨਵੀਂ ਐਨਰਜੀ ਦੇ ਨਾਲ ਹੁਣ ਰਹਿੰਦੇ ਜੋ ਢਾਈ ਸਾਲ ਨੇ ਕਾਰਗੁਜ਼ਾਰੀ ਦੇ ਸਰਕਾਰ ਦੇ ਟੈਨਿਓਰ ਦੇ, ਉਸ ਦੇ ਵਿੱਚ ਹੁਣ ਹੋਰ ਜਿਹੜਾ ਨਵੀਂ ਐਨਰਜੀ ਦੇ ਨਾਲ ਕੰਮ ਕਰਦੀ ਹੋਈ ਸਰਕਾਰ ਨਜ਼ਰ ਆਏਗੀ। ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਅਗਵਾਈ ਦੇ ਵਿੱਚ ਹੁਣ ਜੋ ਨਵੇਂ ਪੰਜ ਚਿਹਰੇ ਸ਼ਾਮਿਲ ਕੀਤੇ ਗਏ ਨੇ ਮੰਤਰੀ ਮੰਡਲ ਦੇ ਵਿੱਚ ਔਰ ਉਹਨਾਂ ਨੂੰ ਬੇਹੱਦ ਅਹਿਮ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ। ਤਾਂ ਹੁਣ ਪੂਰੀ ਦੀ ਪੂਰੀ ਟੀਮ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ, ਕਿਵੇਂ ਸਰਕਾਰ ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾਏਗੀ, ਉਹ ਦੇਖਣਾ ਦਿਲਚਸਪ ਰਹੇਗਾ। ਹਾਲਾਂਕਿ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ ਵੀ ਸਰਕਾਰ ਚੱਲ ਰਹੀ ਹੈ, ਜਿਸ ਤਰੀਕੇ ਦੇ ਨਾਲ ਢਾਈ ਸਾਲਾਂ ਦੇ ਅੰਦਰ ਹੀ ਚਾਰ ਵਾਰ ਬਦਲਾਵ ਹੋਏ ਨੇ ਮੰਤਰੀ ਮੰਡਲ ਦੇ ਵਿੱਚ, ਲੇਕਿਨ ਨਵੀਂ ਟੀਮ ਮਾਨ ਦੀ ਤਿਆਰ ਹੋ ਗਈ ਹੈ।